ਉਹ ਕੋਲੇ ਭਰ ਭਰ ਕੇ ਮੀਟ ਦੇ ਅੰਦਰ ਲੈ ਜਾਣੇ, ਫਿਰ ਬੋਤਲ ਡੱਟ ਖੋਲ੍ਹਦੇ, ਫਿਰ ਪਿਓ ਪੁੱਤ ਤੁਸੀਂ ਦੋਨੇ ਬਹਿੰਦੇ ਹੁੰਦੇ ਆ, ਫਿਰ ਚੈਸ ਕਰ ਇੱਕ ਦੂਜੇ ਨੂੰ ਕਰ ਕਰ ਪੀਂਦੇ ਹੁੰਦੇ ਆ, ਚੈਸ ਕਰਦਾ। ਨਾਲੇ ਬੱਕਰੇ ਬਲੀ ਕਰਦੇ ਆ, ਗੋਸ਼ਤ ਬਣਦਾ ਇਹਨਾਂ ਘਰੇ, ਨਾਲੇ ਸ਼ਰਾਬ ਪੀਂਦੇ ਆ। ਅਸੀਂ ਵੀ ਦੋ ਵਾਰ ਗਏ ਆ ਘਰੇ, ਇਹਦੀ ਮੰਮੀ ਨੇ ਸਪੈਸ਼ਲ ਮੀਟ ਬਣਾਇਆ, ਮੈਂ ਨਹੀਂ ਖਾਧਾ ਮੀਟ ਉੱਥੇ, ਮੈਂ ਖਾਂਦੀ ਨਹੀਂ। ਦੋ ਵਾਰ ਬਣਾਇਆ ਪੁੱਤ। ਕੋਈ ਗੱਲ ਨਹੀਂ, ਜਿਹੜਾ ਲੋਕਾਂ ਦਾ ਹਰਾਮ ਦਾ ਖਾਂਦੇ ਆ ਨਾ ਘਿਓ, ਹਰਾਮ ਦਾ ਖਾਂਦੇ ਆ ਤੇਲ, ਤੇ ਪੁੱਤ ਕੋਈ ਗੱਲ ਨਹੀਂ, ਇਹ ਕੈਂਸਰ ਬਣ ਬਣ ਨਿਕਲੂ। ਨਾਲੇ ਲੁੱਟਣ ਲੁਟਾਉਣ ਵਾਲਾ ਕੰਮ ਨਾ ਮੇਰੇ ਕੋਲ ਹੈ ਨਹੀਂ। ਮੈਨੂੰ ਵੀਹ ਸਾਲ ਹੋ ਗਏ ਇਲਮ ਕਰਦੇ ਨੂੰ, ਵੀਹ ਸਾਲ ਹੋ ਗਏ ਮੋਗੇ ਸ਼ਹਿਰ ਦੇ ਵਿੱਚ ਰਹਿੰਦੀ ਨੂੰ। ਤੇ ਜਿਹੜਾ ਤੂੰ ਪੰਜਾਹ ਹਜ਼ਾਰ ਪਾਇਆ, ਉਹ ਮੇਰੇ ਕੋਲ ਸਕਰੀਨਸ਼ਾਟ ਪਿਆ, ਉਹ ਮੈਂ ਸਾਬਤ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਸ਼ਿਵਨਾਥ ਤੇ ਦੂਜੇ ਪਾਸੇ ਜਿਹੜਾ ਇੱਕ ਹੋਰ ਬਾਬਾ ਮਲਿਕ, ਜੋ ਕਿ ਆਪਸ ਦੇ ਵਿੱਚ ਗੁਰੂ ਚੇਲਾ ਸੀ, ਕਿਉਂਕਿ ਸ਼ਿਵਨਾਥ ਦੇ ਵੱਲੋਂ ਉਹਨਾਂ ਦੇ ਘਰ ਜਾ ਕੇ ਜਿਹੜੀ ਕਿ ਗੱਦੀ ਲਗਾਈ ਗਈ ਸੀ, ਉਸ ਤੋਂ ਬਾਅਦ ਇਹਨਾਂ ਦਾ ਭੈਣ ਭਰਾ ਦਾ ਵੀ ਰਿਸ਼ਤਾ ਬਣਿਆ ਸੀ। ਪਰ ਹੁਣ ਇਹਨਾਂ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਅਜਿਹੀਆਂ ਦਰਾੜਾਂ ਪਈਆਂ ਕਿ ਉਹ ਇੱਕ ਦੂਜੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾ ਕੇ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ। ਸ਼ਿਵਨਾਥ ਮੋਗੇ ਵਾਲੇ ਬਾਬੇ ਦੇ ਵੱਲੋਂ ਵੀ ਹੁਣ ਮਲਿਕ ਬਾਬੇ ਨੂੰ ਲੈ ਕੇ ਕੁਝ ਖੁਲਾਸੇ ਕੀਤੇ ਨੇ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਜਿਹੜਾ ਕਿ ਮਲਿਕ ਵੀ ਭੜਕਿਆ। ਸਭ ਤੋਂ ਪਹਿਲਾਂ ਤੁਹਾਨੂੰ ਸ਼ਿਵਨਾਥ ਦਾ ਇਹ video ਦਿਖਾ ਦਿੰਦੇ ਹਾਂ।
ਹਾਂਜੀ, ਜੈ ਮਾਤਾ ਦੀ, ਜੈ ਮਸਤਾ ਦੀ। ਆਹ ਦੇਖੋ ਕਿਆ ਬੋਲ ਰਿਹਾ ਹੈ, ਦੇਖੋ ਜੀ।
ਬਾਬੇ ਤੇਰੇ ਵਰਗੀ ਦੀ ਔਕਾਤ ਨਹੀਂ, ਮੇਰਾ ਪਟਾਕਾ ਤੂੰ ਪਵਾ ਕੇ ਦਿਖਾ। ਲਾ ਕੇ ਨਾ ਝੋਟਾ ਲਾਉਣੀ ਮੇਰੇ ਤੇ ਤੂੰ। ਸਾਲ ਬਾਅਦ ਤੂੰ ਪਸ਼ੂ ਦੀ ਬਲੀ ਦਿੰਦੀ ਹੈ, ਸ਼ਰਮ ਹਯਾ ਹੀ ਨਹੀਂ ਤੈਨੂੰ। ਕਾਲਕਾ ਕਦੋਂ ਝੋਟਾ ਉਹਨੇ ਮੰਗ ਲਿਆ ਕਿਸੇ ਤੋਂ?
ਇਹ ਬੋਲ ਰਿਹਾ ਨਾ ਸਾਲ ਬਾਅਦ ਮੈਂ ਪਸ਼ੂ ਡੰਗਰ ਦੀ ਬਲੀ ਦਿੰਦੀ ਹਾਂ। ਇੱਕ ਵੀ ਬੰਦਾ ਸਾਬਿਤ ਕਰ ਦੋ ਮੈਂ ਆਪਣੇ ਡੇਰੇ ਦੇ ਵਿੱਚ ਅੱਜ ਤੱਕ ਪਸ਼ੂ ਡੰਗਰ ਛੱਡੋ ਜਾਂ ਕੋਈ ਮੁਰਗਾ ਮੁਰਗੀ ਵੀ ਲਾਇਆ ਹੋਵੇ। ਠੀਕ ਆ ਜੀ। ਸ਼ਨੀਵਾਰ ਦੇ ਸ਼ਨੀਵਾਰ ਇਹ ਪੱਠਾ ਦਿੰਦੇ ਆ, ਫਿਰ ਦੋਨੇ ਪਿਓ ਪੁੱਤ ਬਹਿ ਕੇ ਸ਼ਰਾਬ ਪੀਂਦੇ ਆ। ਸ਼ਨੀਵਾਰ ਦੇ ਸ਼ਨੀਵਾਰ ਇਹ ਪਿਓ ਪੁੱਤ ਬਹਿੰਦੇ ਆ ਦਰਬਾਰ ਤੇ, ਨਾਲੇ ਬੱਕਰੇ ਬਲੀ ਕਰਦੇ ਆ, ਗੋਸ਼ਤ ਬਣਦਾ ਇਹਨਾਂ ਘਰੇ, ਨਾਲੇ ਸ਼ਰਾਬ ਪੀਂਦੇ ਆ। ਅਸੀਂ ਵੀ ਦੋ ਵਾਰ ਗਏ ਆ ਘਰੇ, ਇਹਦੀ ਮੰਮੀ ਨੇ ਸਪੈਸ਼ਲ ਮੀਟ ਬਣਾਇਆ, ਮੈਂ ਨਹੀਂ ਖਾਧਾ ਮੀਟ ਉੱਥੇ, ਮੈਂ ਖਾਂਦੀ ਨਹੀਂ। ਦੋ ਵਾਰ ਬਣਾਇਆ ਪੁੱਤ। ਇਹ ਤਾਂ ਇਹੋ ਜਿਹੇ ਬੰਦੇ ਆ ਤਾਂ ਮੀਟ ਖਾ ਕੇ ਗੱਦੀ ਤੇ ਬਹਿ ਜਾਂਦੇ ਆ। ਉੱਥੇ ਮਾਤਾ ਰਾਣੀ ਦੀਆਂ ਜੋਤਾਂ ਚੱਲਦੀਆਂ, ਪੀਰਾਂ ਫਕੀਰਾਂ ਦੀਆਂ ਜੋਤਾਂ ਚੱਲਦੀਆਂ, ਸ਼ਰਾਬ ਪੀ ਕੇ ਬਹਿ ਜਾਂਦੇ ਗੱਦੀ ਤੇ। ਮੈਂ ਮਾੜਾ ਚੰਗਾ ਕਿਸੇ ਖਿਲਾਫ ਬੋਲਣਾ ਚਾਹੁੰਦੀ ਨਹੀਂ। ਆ ਦੇਖੋ ਕੀ ਕੀ ਭੌਂਕੀ ਜਾਂਦਾ ਇਹ ਲੈ।
ਜਦੋਂ ਤੂੰ ਓਪਨ ਚੱਲੀ ਜਾਂਦੀ ਹੈ, ਮੈਂ ਵੀ ਚੱਲੂ, ਜਮਾਂ ਚੱਲੂ, ਜਮਾਂ ਨਹੀਂ, ਮੈਂ ਪਿੱਛੇ ਨਹੀਂ ਹਟਦਾ, ਕਿਉਂਕਿ ਇਹ ਕਿਸੇ ਬੰਦੇ ਬੰਦੇ ਦੇ
ਇਹ ਬੰਦਾ ਕਹਿੰਦਾ ਨਾ ਕਿ ਮੈਂ ਪੰਜਾਹ ਹਜ਼ਾਰ ਰੁਪਏ ਬਾਬੇ ਸ਼ਿਵਮ ਨੂੰ ਪਾਇਆ। ਮੇਰੇ ਨਾਲ ਇਹਦੀ ਸਵੇਰੇ ਵੀ ਗੱਲ ਹੋਈ ਆ, ਮੇਰੇ ਕੋਲ ਉਹਦੀ ਰਿਕਾਰਡਿੰਗ ਪਈ ਆ, ਉਹ ਵੀ ਮੈਂ ਸ਼ਾਮ ਤੱਕ ਪੇਸ਼ ਕਰੂੰਗੀ। ਇਹਨੂੰ ਮੈਂ video ਕਾਲ ਦੇ ਵਿੱਚ ਵੀ ਇਹ ਗੱਲ ਬੋਲ ਰਹੀ ਹਾਂ ਕਿ ਜੇ ਤੂੰ ਪੰਜਾਹ ਹਜ਼ਾਰ ਮੈਨੂੰ ਪਾਇਆ ਉਹਨਾਂ ਵਾਲਾ ਹਰਿਆਣੇ ਵਾਲਾ, ਤੂੰ ਵੈਰੋਕੇ ਗੁਰਦੁਆਰੇ, ਗੁਰਦੁਆਰਾ ਸਾਹਿਬ ਆ ਜਾ ਵੈਰੋਕੇ, ਉੱਥੇ ਸਹੁੰ ਚੱਕ ਮੈਂ ਬਾਬੇ ਨੂੰ ਪਾਇਆ। ਜੇ ਮੈਂ ਸੱਚਾ ਹੋਇਆ ਤੇਰਾ ਪਟਾਕਾ ਪੈ ਜਾਊਗਾ, ਜੇ ਤੂੰ ਸੱਚਾ ਹੋਇਆ ਮੇਰਾ ਪੈ ਜੂ। ਨੈਚੁਰਲੀ ਦੋ। ਕਹਿੰਦਾ ਜੀ ਮੈਂ ਉੱਥੇ ਨਹੀਂ ਆਣਾ। ਉੱਥੇ ਕਿਉਂ ਨਹੀਂ ਆਣਾ? ਉੱਥੇ ਆਓ, ਸਹੁੰ ਖਾਓ। ਫਿਰ ਇਹ ਆ ਨਕਲੀ ਦੇ ਸਕਰੀਨਸ਼ਾਟ ਦਿਖਾ ਰਿਹਾ ਕਿ ਨਹੀਂ ਕਿਹੜੇ ਕਿਹੜੇ, ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਕੋਈ ਮੇਰਾ ਹੈ ਨਹੀਂ।
ਹਾਂ ਪੁੱਤ,
ਆਹ ਦੇਖੋ ਜੀ, ਕੋਈ ਸਕਰੀਨਸ਼ਾਟ ਮੇਰਾ ਹੈ ਨਹੀਂ।
ਹਾਂ ਹਾਂ ਪੁੱਤ, ਬੋਲੋ ਬੋਲੋ।
ਇੱਕ ਵੀ ਬੰਦੇ ਦਾ ਇਹ ਬੰਦਾ ਸਾਬਤ ਕਰ ਦੇ ਸਕਰੀਨਸ਼ਾਟ, ਮੇਰੇ ਖਾਤੇ 'ਚ ਪੈਸੇ ਪਾਏ ਆ ਜਾਂ ਮੇਰੇ ਕਿੱਥੇ ਪੈਸੇ ਪਾਏ ਆ। ਹਰਜਾਨਾ ਭਰੂੰਗੀ, ਹੱਥ ਬੰਨ੍ਹ ਕੇ ਮੋੜੂੰਗੀ। ਨਾਲੇ ਲੁੱਟਣ ਲਟਾਉਣ ਵਾਲਾ ਕੰਮ ਨਾ ਮੇਰੇ ਕੋਲ ਹੈ ਨਹੀਂ। ਮੈਨੂੰ ਵੀਹ ਸਾਲ ਹੋ ਗਏ ਇਲਮ ਕਰਦੇ ਨੂੰ, ਵੀਹ ਸਾਲ ਹੋ ਗਏ ਮੋਗੇ ਸ਼ਹਿਰ ਦੇ ਵਿੱਚ ਰਹਿੰਦੀ ਨੂੰ। ਬਚਪਨ ਦੇ ਵਿੱਚ ਮੇਰੀ ਲੈਵਲ ਲੱਗ ਗਈ ਸੀ ਸਤਿਗੁਰਾਂ ਨਾਲ, ਰੱਬ ਨਾਲ, ਤੇ ਬਚਪਨ ਤੋਂ ਹੀ ਮੈਂ fakiri ਕਰਦੀ ਆ ਰਹੀ ਹਾਂ। ਭਲਾ ਇਹ ਚੀਜ਼ ਦੀ ਇਨਕੁਆਰੀ ਰਤਨ ਸਿਲਮਾ, ਸੌਰਵ ਡੈਰੀ ਵਾਲੀ ਗਲੀ, ਮੇਰੇ ਪੁਰਾਣੇ ਮੁਹੱਲੇ ਦੇ ਵਿੱਚੋਂ ਵੀ ਜਾ ਕੇ ਕਰ ਲਓ, ਜਿੱਥੋਂ ਮਰਜ਼ੀ ਪੁੱਛ ਲਓ, ਜਿਨ੍ਹਾਂ ਦੇ ਹੱਥਾਂ 'ਚ ਮੈਂ ਜੰਮੀ ਪਲੀ ਹਾਂ, ਕਿ ਬਾਬਾ ਬਚਪਨ ਤੋਂ ਰੱਬ ਵਾਲੇ ਰਸਤੇ 'ਚ, ਪੀਰਾਂ ਫਕੀਰ ਵਾਲੇ ਰਸਤੇ 'ਚ ਸੀ ਜਾਂ ਨਹੀਂ ਸੀ। ਫਿਰ ਇਹ ਬੋਲ ਰਿਹਾ ਅਸੀਂ ਜਮਾਂਦਰੂ ਫਕੀਰ ਹਾਂ, ਅਸੀਂ ਐਂ ਹਾਂ, ਅਸੀਂ ਜਿਉਂ ਹਾਂ। ਹੈਂ, ਪੰਜ ਪੰਜ ਕਿੱਲੋ ਤੇਲ, ਦੋ ਕਿੱਲੋ ਦੇਸੀ ਘਿਓ, ਗਿਆਰਾਂ ਹਜ਼ਾਰ, ਪੰਦਰਾਂ ਹਜ਼ਾਰ ਬਾਬੇ ਮਲਕ ਦੀ ਸੌਖਾ, ਇਹ ਸੌਖਾ। ਕੋਈ ਗੱਲ ਨਹੀਂ, ਜਿਹੜਾ ਲੋਕਾਂ ਦਾ ਹਰਾਮ ਦਾ ਖਾਂਦੇ ਆ ਨਾ ਘਿਓ, ਹਰਾਮ ਦਾ ਖਾਂਦੇ ਆ ਤੇਲ, ਤੇ ਪੁੱਤ ਕੋਈ ਗੱਲ ਨਹੀਂ, ਇਹ ਕੈਂਸਰ ਬਣ ਬਣ ਨਿਕਲੂ। ਮੇਰੀ ਅੱਜ ਵਾਲੀ ਗੱਲ ਯਾਦ ਰੱਖ ਲਈ, ਮੈਂ ਆਨਲਾਈਨ ਬੋਲੀ ਜਾਂਦੀ ਹਾਂ। ਫਿਰ ਦੂਸਰੇ ਨੰਬਰ ਤੇ ਇਹਨੇ ਸਕਰੀਨਸ਼ਾਟ ਲਾਏ ਆ, ਇੱਕ ਖਨੀ ਪੰਦਰਾਂ ਹਜ਼ਾਰ ਵਾਲਾ, ਇੱਕ ਪੰਜ ਹਜ਼ਾਰ ਵਾਲਾ। ਇੱਕ ਇਹਨੇ ਉਹ ਕੁੜੀ ਦੀ ਰਿਕਾਰਡਿੰਗ ਭੇਜੀ ਕਿ ਬਾਬਾ ਮੈਨੂੰ ਵਾਰ-ਵਾਰ ਫੋਨ ਕਰ ਰਿਹਾ, ਤੇਰੇ ਘਰੇ ਮੈਂ ਭੂਤ ਭੇਜੂ, ਪ੍ਰੇਤ ਭੇਜੂ। ਮੈਨੂੰ ਸਾਬਤ ਕਰ ਦੇਣ ਮੈਂ ਗੱਲ ਕੀਤੀ ਫੋਨ ਤੇ। ਪਹਿਲੇ ਨੰਬਰ ਤੇ ਤਾਂ ਸੰਗਤ ਨਾਲ ਅਸੀਂ ਫੋਨ ਤੇ ਗੱਲ ਹੀ ਨਹੀਂ ਕਰਦੇ, ਨਾ ਅੱਜ ਕਰੀਏ ਨਾ ਕੱਲ੍ਹ ਕਰੀਏ, ਨਾ ਹੀ ਸਾਨੂੰ ਲੋੜ ਆ। ਜਿਹਨੂੰ ਲੋੜ ਆ ਭਾਈ ਦਰਬਾਰ ਆਓ, ਰੱਬ ਰੱਬ ਕਰਦੇ ਆ, ਅਰਦਾਸ ਬੇਨਤੀ ਲਾਉਂਦੇ ਆ। ਨਾ ਹੁਣ ਅਸੀਂ ਪਾਉਣ ਵਾਲੀ ਨਾ ਪੁੱਛਾਂ ਵਾਲੀ video ਇੰਸਟਾਗ੍ਰਾਮ ਫੇਸਬੁੱਕ ਤੇ ਪਾਉਂਦੇ ਹਾਂ। ਸਾਰਿਆਂ ਪਾਸੋਂ video ਸਾਡੀਆਂ ਬੰਦ ਹੋਈਆਂ। ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕਿਸੇ ਨਾਲ ਪੜ੍ਹਾਈ ਨਹੀਂ। ਪੰਜਾਹ ਹਜ਼ਾਰ ਦੀ ਗੱਲ ਕੀਤੀ ਹੈ ਜਿਹੜਾ ਮਲਕ ਬਾਬੇ ਨੇ ਪਵਾਇਆ ਸੀ, ਤੇ ਇਹਨੇ ਬੇਫਾਲਤੂ ਦੇ ਸਬੂਤ ਪਾਤੇ। ਫਿਰ ਇਹ ਕਰ ਰਿਹਾ ਵਾ ਗੁਰੂ ਚੇਲੇ ਵਾਲੀ ਗੱਲ ਬਾਬੇ ਸ਼ਿੰਦੇ ਵਾਲੀ। ਉਹ ਸਾਡੇ ਗੁਰੂ ਚੇਲੇ ਦਾ ਮਸਲਾ, ਇਹਦਾ ਵਿੱਚ ਆਉਣ ਦਾ ਫਾਇਦਾ ਨਹੀਂ। ਗਲਤ ਉਹ ਵੀ ਆ ਮੇਰਾ ਚੇਲਾ ਬਾਬਾ ਸ਼ਿੰਦਾ, ਉਹਦਾ ਹੱਕ ਨਹੀਂ ਬਣਦਾ ਉਹਨੂੰ ਫੋਨ ਲਾਉਣ ਦਾ। ਪੰਜ ਸਾਲ ਹੋ ਗਏ ਮੇਰਾ ਚੇਲਾ ਹੋਏ ਨੂੰ। ਮੈਂ ਗੁਰ ਵੀ ਦਿੱਤਾ, ਮੈਂ ਗਿਆਨ ਵੀ ਦਿੱਤਾ, ਮੈਂ ਭਜਨ ਵੀ ਚੁਕਾਇਆ, ਸਾਰਾ ਕੁਝ ਚੁਕਾਇਆ, ਸਾਰਾ ਕੁਝ ਚੁਕਾਇਆ ਇਹ ਬੰਦੇ ਨੂੰ। ਜਿਹੜਾ ਜਿਹੜਾ ਕੁਛ ਅਸੀਂ ਦਿੱਤਾ ਉਹ ਯਾਦ ਨਹੀਂ। ਚੱਲ ਕੋਈ ਗੱਲ ਨਹੀਂ, ਰੱਬ ਦੇਖਦਾ। ਪਰ ਬਾਬਾ ਮਾਲਕ ਥੋੜ੍ਹਾ ਜਿਹਾ ਹਿਸਾਬ ਨਾਲ ਬੋਲ, ਮੈਂ ਇੱਧਰੋਂ ਹਿਸਾਬ ਨਾਲ ਬੋਲ ਰਹੀ ਹਾਂ। ਆ ਤੂੰ ਨਜਾਇਜ਼ ਦੀਆਂ ਮੇਰੇ ਫਲਾਡ ਪ੍ਰੂਫ ਲਗਾ ਰਿਹਾ। ਇਹ ਚੀਜ਼ ਦੀ ਪ੍ਰਸ਼ਾਸਨ ਮੇਰੀ ਇਨਕੁਆਇਰੀ ਕਰ ਚੁੱਕਿਆ। ਜੇ ਮੈਂ ਸੱਚੀ ਸੀ ਨਾ ਤੇ ਮੈਂ ਨਿਕਲ ਗਈ ਬਾਹਰ, ਜੇ ਝੂਠੀ ਹੁੰਦੀ ਮੈਂ ਵਿੱਚੇ ਅੜ ਜਾਣਾ ਸੀ। ਇਨਕੁਆਇਰੀ ਹੋ ਚੁੱਕੀ ਆ, ਠੀਕ ਆ। ਜੇ ਮੈਂ ਦਰਖਾਸਤ ਦੇਤੀ, ਮੈਂ ਵਕੀਲ ਕਰਕੇ ਕੇਸ ਲਾਤਾ, ਮੇਰਾ ਦਿਮਾਗ ਇਹੋ ਜਿਹਾ ਹੀ ਆ ਕਿ ਮੈਨੂੰ ਨਜਾਇਜ਼ ਬਦਨਾਮ ਕਰ ਰਿਹਾ, ਮਾਨਹਾਨੀ ਦਾ ਪਰਚਾ ਹੋ ਜਾਊਗਾ ਸਿੱਧਾ। ਤੂੰ ਕਹਿ ਰਿਹਾ ਨਾ ਬਾਬੇ ਨੇ ਇੰਨੇ ਇੰਨੇ ਪੈਸੇ ਪਵਾਏ, ਤੈਨੂੰ ਸਾਬਿਤ ਕਰਕੇ ਦੇਣੇ ਪੈਣਗੇ।
ਤੇ ਜਿਹੜਾ ਤੂੰ ਪੰਜਾਹ ਹਜ਼ਾਰ ਪਾਇਆ, ਉਹ ਮੇਰੇ ਕੋਲ ਸਕਰੀਨਸ਼ਾਟ ਪਿਆ, ਉਹ ਮੈਂ ਸਾਬਤ ਕਰੂੰਗਾ, ਮੈਂ ਸਾਬਤ ਕਰਕੇ ਦਿਖਾਉਂਗੀ, ਹਾਂਜੀ ਤੁਸੀਂ ਪੈਸੇ ਪਵਾਏ ਮੇਰਾ ਨਾਂ ਲੈ ਕੇ। ਔਰ ਜਿਹੜਾ ਤੂੰ ਕਹਿ ਰਿਹਾ ਮੈਂ ਮੈਂ ਚਾਲੀ ਹਜ਼ਾਰ ਰੁਪਈਆ ਦੇ ਅਕਾਊਂਟ ਦੇ ਵਿੱਚ ਪਾਤਾ, ਵੈਰੋ ਕੇ ਗੁਰਦੁਆਰੇ ਆ, ਉੱਥੇ ਹੱਥ ਰੱਖ ਕੇ ਕਹਿ ਦੇ ਚਾਲੀ ਹਜ਼ਾਰ ਤੂੰ ਮੇਰੇ ਅਕਾਊਂਟ 'ਚ ਪਾਇਆ ਕਿ ਉਹੀ ਪਾਇਆ, ਠੀਕ ਆ? ਤੇ ਮੈਂ ਕਹੂੰਗੀ ਹਾਂਜੀ ਮੈਨੂੰ ਪੈਸੇ ਆ ਗਏ, ਤੇ ਫਿਰ ਰੱਬ ਹੀ ਇਨਸਾਫ ਕਰੂਗਾ, ਠੀਕ ਆ? ਉਹ ਇਹੋ ਜਿਹਾ ਗੁਰਦੁਆਰਾ ਸਾਹਿਬ ਆ, ਉੱਥੋਂ ਬੰਦਾ ਰੋਡ ਨਹੀਂ ਟੱਪ ਸਕਦਾ, ਇੰਨੀ ਸ਼ਕਤੀ ਆ ਉੱਥੇ। ਹਾਂ, ਜੇ ਤੂੰ ਸੱਚਾ, ਤੈਨੂੰ ਚੈਲੰਜ ਕਰ ਰਹੀ ਹਾਂ, ਜੇ ਤੂੰ ਸੱਚਾ ਤੇ ਮੇਰੇ ਨਾਲ ਜਾ ਕੇ ਉੱਥੇ ਸਹੁੰ ਖਾ, ਜੇ ਤੂੰ ਸੱਚਾ, ਠੀਕ ਆ? ਮੈਨੂੰ ਬਾਹਲੀ ਬਕਵਾਸ ਨਹੀਂ ਕਰਨੀ ਆਂਦੀ, ਮੈਂ ਬਾਹਲਾ ਫੋਨਾਂ ਫਾਨਾਂ ਤੇ ਹੁਣ ਆਇਆ ਵੀ ਨਹੀਂ ਕਰਨਾ। ਇਹ ਤਾਂ ਬਸ ਸੋਸ਼ਲ ਮੀਡੀਆ ਆਈ ਆ ਦੀ ਭਜਨ ਕਰੂੰਗੀ, ਬੰਦਗੀ ਕਰੂੰਗੀ, ਜੋ ਕਰਮ ਦਿੱਤਾ ਰੱਬ ਨੇ ਉਹ ਕਰੂੰਗੀ, ਮੈਨੂੰ ਨਹੀਂ ਆਪਣੀ ਲੋੜ। ਬਾਬੇ ਦੀ ਕਿਰਪਾ ਨਾਲ ਜੰਗਲਾਂ 'ਚ ਮੰਗਣ ਲਾਉਣ ਵਾਲੇ ਸਾਧੂ ਹਾਂ ਅਸੀਂ, ਠੀਕ ਆ ਨਾ? ਸਾਨੂੰ ਨੂੰ ਕੀ ਫੋਨਾਂ ਫਾਨੇ ਟੈਨਸ਼ਨ। ਪਹਿਲਾਂ ਕਿਹੜਾ ਸਾਡੀਆਂ video ਪੈਂਦੇ ਸੀ, ਅਸੀਂ video ਤੇ ਚੱਲਦੇ ਸੀ। ਸ਼ੁਰੂ ਤੋਂ ਹੀ ਅੱਲਾਹ ਤਾਲਾ ਦੀ ਮਿਹਰ ਆ, ਆਪਦੀ ਗੁਪਤ ਕਰਾਂਗੇ ਭਜਨ ਬੰਦਗੀ। ਤੁਸੀਂ ਆ ਫੋਨਾਂ ਵਾਲੇ ਚਾਰ ਦਿਨ video ਨਾ ਪਈ ਸੰਗਤਾਂ ਨੂੰ ਬੰਦ ਹੋ ਜੂ, ਪਰ ਮੈਂ ਸੰਗਤ ਨੂੰ ਲੁੱਟਦੀ ਨਹੀਂ, ਸੰਗਤ ਦਾ ਕਰਮ ਕਰਕੇ, ਸੰਗਤ ਦਾ ਭਲਾ ਕਰਕੇ ਤੋਰਦੀ ਹਾਂ ਆਪਣੇ ਦਰਬਾਰ 'ਚੋਂ।
ਨੰਬਰ ਤਾਂ ਹੈਗਾ, ਮੈਂ ਨੰਬਰ ਦਿੰਦਾ ਨਹੀਂ। ਦੱਸ ਪੁੱਤ ਕੀ ਗੱਲ ਹੈ?
ਫਿਰ ਮੈਨੂੰ ਮੈਨੂੰ ਬੋਲਦਾ ਇਹਨੇ ਬੰਦਾ ਰੱਖਿਆ ਨਹੀਂ, ਐ ਰੱਖਿਆ ਉਹ ਰੱਖਿਆ। ਇੱਕ ਬੰਦਾ ਸਾਬਤ ਕਰ ਦੇ ਮੈਂ ਰੱਖਿਆ, ਇੱਕ ਬੰਦਾ ਸਾਬਤ ਕਰ ਦੇ। ਡਾਕਟਰ ਨੂੰ ਤਾਂ ਛੱਤੀ ਭੌਂਕਦੇ ਆ ਕੁੱਤੇ, ਮੈਂ ਡਾਕਟਰ ਰੱਖਿਆ, ਡਾਕਟਰ ਰੱਖਿਆ। ਮੇਰਾ ਪਿਆਰ ਆ, ਮੇਰਾ ਮੁਹੱਬਤ ਆ, ਮੇਰਾ ਬੱਚਾ, ਮੇਰਾ ਧੀ ਪੁੱਤ ਆ, ਜ਼ਰੂਰੀ ਬੰਦਾ ਗਲਤ ਥੋੜ੍ਹੀ ਹੁੰਦਾ। ਮੈਂ ਪਿਆਰ ਕੀਤਾ ਆਪਣੇ ਪਰਮਾਤਮਾ ਨੂੰ, ਮੈਂ ਪਿਆਰ ਕੀਤਾ ਆਪਣੇ ਸਤਿਗੁਰੂ ਨੂੰ, ਉਸ ਤੋਂ ਇਲਾਵਾ ਨਹੀਂ। ਉਹ ਬੱਚੇ ਆ ਮੇਰੀਆਂ ਖੱਬੀਆਂ ਸੱਜੀਆਂ ਬਾਹਾਂ, ਮੇਰੇ ਸੁੱਖ ਦੁੱਖ ਤੇ ਖੜ੍ਹਦੇ ਆ, ਠੀਕ ਆ ਨਾ? ਦਾਤਾ ਰਾਜੀ ਰੱਖੇ, ਚੜ੍ਹਦੀਆਂ ਕਲਾ ਰੱਖੇ। ਮਾੜਾ ਹਿਸਾਬ ਨਾਲ ਬੋਲ। ਆ ਸਾਰੇ ਫਰਾਡ ਪ੍ਰੂਫ ਆ ਮੇਰੀ ਇਨਕੁਆਇਰੀਆਂ 'ਚ ਮੈਂ ਨਿਕਲੀ ਹੋਈ ਆ। ਜੇ ਤੂੰ ਨਾ ਹਟਿਆ, ਮੈਂ ਵਕੀਲ ਕਰਕੇ ਤੇਰੇ ਖਿਲਾਫ ਕੇਸ ਲਾ ਦੇਣਾ, ਔਰ ਇਹ ਜਿਹੜੀਆਂ ਚੀਜ਼ਾਂ ਇਹ ਮੈਂ ਦਰਖਾਸਤ ਦਊਂਗੀ ਬਣਾ ਕੇ। ਹਾਂ, ਠੀਕ ਆ? ਨਜਾਇਜ਼ ਬਦਨਾਮੀ ਨਾ ਮੇਰੀ ਕਰੋ। ਤੇਰੇ ਆਪਦੇ ਬੰਦੇ ਛੱਡਿਆ, ਤੇਰੇ ਐਂ ਛੱਡਿਆ, ਤੇਰੇ ਔਂ ਛੱਡਿਆ। ਇਹੋ ਜਿਹੀ ਹਰਾਮ ਦੀ ਕਮਾਈ ਮੈਂ ਨਹੀਂ ਖਾਂਦੀ, ਨਾ ਹੀ ਮੈਂ ਕਦੇ ਜ਼ਿੰਦਗੀ 'ਚ ਆਪਦੇ ਪਰਿਵਾਰ ਨੂੰ ਕਮਾਈ ਆ। ਰਾਜੀ ਰਹਿੰਦੇ ਹਾਂ, ਤੰਦਰੁਸਤ ਰਹਿੰਦੇ, ਦਾਤੇ ਪੀਰ ਦੀ ਚੜ੍ਹਦੀ ਕਲਾ, ਬਹੁਤ ਸੋਹਣਾ ਕਮਾਉਂਦੇ ਖਾਂਦੇ ਹਾਂ। ਇਹ ਤਾਂ ਗੱਦੀ ਦਾ ਨਸ਼ਾ ਸਾਨੂੰ, fakiri ਦਾ ਨਸ਼ਾ ਸਾਨੂੰ। ਜੇ ਨਸ਼ਾ ਨਾ ਹੁੰਦਾ ਅਸੀਂ ਨਾ ਕਰਦੇ fakiri. ਪਰ ਕਿਸੇ ਨੂੰ ਮੇਨ ਬਦਨਾਮ ਨਹੀਂ ਕਰੀਦਾ। ਪਹਿਲਾਂ ਆਪਦੀ ਪੀੜ੍ਹੀ ਥੱਲੋਂ ਸੋਟਾ ਮਾਰ। ਅਸੀਂ ਉਹ ਬਾਬੇ ਨਹੀਂ, ਸ਼ਨੀਵਾਰ ਨੂੰ ਮਾਤਾ ਕਾਲਕਾ ਦੀਆਂ ਪੱਠਾਂ ਦੇ ਕੇ ਪੱਠਾਂ ਦੇ ਕੇ ਧੂਫਾਂ ਪਾ ਕੇ, ਨਿਆਜਾਂ ਪਾ ਕੇ ਸ਼ਾਮ ਨੂੰ ਸੰਗਤ ਨੂੰ ਵੀ ਖਵਾਓ ਤੇ ਪੜ ਦੇ ਨਾਲ ਕੋਲੇ ਭਰ ਭਰ ਕੇ ਮੀਟ ਦੇ ਅੰਦਰ ਲੈ ਜਾਣੇ। ਫਿਰ ਬੋਤਲ ਡੱਟ ਖੋਲ੍ਹਦੇ, ਫਿਰ ਪਿਓ ਪੋਤੀ ਤੁਸੀਂ ਦੋਨੇ ਬਹਿੰਦੇ ਹੁੰਦੇ ਆ, ਫਿਰ ਚੈਸ ਕਰ ਇੱਕ ਦੂਜੇ ਨੂੰ ਕਰ ਕਰ ਪੀਂਦੇ ਹੁੰਦੇ ਆ, ਚੈਸ ਕਰ ਕਰ, ਠੀਕ ਆ? ਮੇਰੀ ਮੇਰਾ ਤੈਨੂੰ ਇਹੋ ਜਿਹਾ ਕੋਈ ਪ੍ਰੂਫ ਨਹੀਂ ਮਿਲਣਾ ਜਿਹਦੇ ਕਰਕੇ ਮੈਂ ਥੱਲੇ ਡਿੱਗ ਜਾਊਂਗੀ, ਕਿਉਂ ਮੈਂ ਰੱਬ ਨੂੰ ਜਾਨ ਦੇਣੀ ਆ, ਪਰਮਾਤਮਾ ਦਾ ਸਭ ਕੁਝ ਦਿੱਤਾ ਅੱਲਾਹ ਤਾਲਾ ਦਾ। ਅਸੀਂ ਉਹ ਫਕੀਰ ਆ, ਜੇ ਖਾਵਾਂਗੇ ਇੱਜ਼ਤ ਦੀ, ਅੱਧੀ ਖਾ ਕੇ ਵੀ ਗੁਜ਼ਾਰਾ ਕਰ ਲਾਂਗੇ, ਠੀਕ ਆ, ਦਾਤਾ ਰਾਜੀ ਰੱਖੇ। ਆ ਜੋ ਤੂੰ ਪ੍ਰੂਫ ਪਾ ਰਿਹਾ, ਜੋ ਪਾ ਰਿਹਾ, ਸਭ ਝੂਠ ਆ, ਗਲਤ ਆ। ਦੋ ਦਿਨ ਦੇਖਣਾ, ਦੋ ਦਿਨ ਤੂੰ ਨਾ ਹਟਿਆ, ਸਿੱਧਾ ਮੈਂ ਆਪਣਾ ਵਕੀਲ ਕਰਕੇ ਤੇਰੇ ਤੇ ਕੇਸ ਭੇਜ ਦੇਣੇ, ਫਿਰ ਸੁਮਨ ਆਣਗੇ ਸਿੱਧੇ, ਮਾਨਹਾਨੀ ਦਾ ਪਰਚਾ ਹੋਊਗਾ ਤੇਰੇ ਤੇ ਫਿਰ ਸਿੱਧਾ। ਆ ਜਿੰਨੀਆਂ ਤੂੰ video ਰਿਕਾਰਡਿੰਗਾਂ ਕਰ ਰਿਹਾ ਨਾ ਮੇਰੇ ਨਾਂ ਤੇ, ਜਿਹੜੇ ਨਜਾਇਜ਼ ਦੇ ਪੈਸੇ ਪਾਏ ਆ, ਜੋ ਵੀ ਕੁਛ ਕੀਤਾ, ਸਭ ਇਕੱਠੇ ਕਰ ਲਾ, ਇਹ ਸਭ ਝੂਠੇ ਨਿਕਲਣੇ ਆ ਉੱਥੇ। ਠੀਕ ਆ ਨਾ? ਹਾਂ, ਮੈਂ ਸੱਚਾ, ਮੈਂ ਤਾਂ ਭੁੜਕ ਰਿਹਾ, ਜੇ ਮੈਂ ਝੂਠਾ ਹੁੰਦਾ ਮੈਨੂੰ ਕੋਈ ਲੋੜ ਨਹੀਂ ਸੀ ਭੁੜਕਣ ਦੀ। ਰਾਜੀ ਰਹੋ, ਦਾਤਾ ਰਾਜੀ ਰੱਖੇ। ਨਾ ਸਾਡੀ ਸੰਗਤ ਅੱਜ ਬੰਦ ਹੋਵੇ ਨਾ ਕੱਲ੍ਹ ਹੋਵੇ। ਜਿਸ ਸੰਗਤ ਦਾ ਗੱਦੀ ਤੋਂ ਭਲਾ ਹੋਣਾ, ਉੱਥੇ ਸੰਗਤ ਨੇ ਆਉਣੀ ਆਉਣਾ।